ਨਹੀਂ, ਅੱਗੇ ਅੱਗੇ ਇਹ ਕੰਮ ਹੀ, ਹੁਣ ਸਗੋਂ ਹੁਣ ਤਾਂ ਦੂਆ ਵਾ ਵਾਲਾ ਸਗੋਂ ਕੰਮ ਜੋ ਮਰਜ਼ੀ ਕਰਾਈਏ, ਹੁਣ ਤਾਂ ਜੱਫੇ
ਜੇ ਸਿਆਣੇ ਜਾਫੀ ਹੁੱਕ ਪਾ ਕੇ ਕੁਝ ਨਹੀਂ ਕਰਦਾ, ਧੱਕਾ ਮਾਰੋ, ਜੱਫਾ ਕੋਈ ਜੱਫਾ ਪੈ ਜਾਣਾ।
ਉਹ ਗਿੱਦੜ ਤੇ ਹੋਰ ਆਂਦਾ ਮੈਂ ਲੀਗ ਦੇ ਵਿੱਚ ਭਾਜੀ ਐਂ ਕਰ ਦੇਣਾ, ਮੈਂ ਚੈਨ ਟੁੱਟੀ ਵਾਲਾ ਵੀ ਕਰ ਦੇਣਾ ਕੰਮ ਬੰਦ।
ਹੈ ਇੱਕ ਇੱਕ ਖੱਪ ਕੇ ਪਾ ਲਓ, ਇੱਕ ਤੇ ਸੌਖਾ ਪਾਓ, ਫੇਰ ਹੀ ਤੀਜਾ ਚੌਥਾ ਪਾਓਗੇ।
ਆਹੋ।
ਚੈਨ ਟੁੱਟੀ ਵਾਲਾ ਵੀ ਇਹਦਾ ਕੰਮ ਨਿਬੇੜ ਦੇਣਾ ਮੈਂ, ਬੰਦ ਕਰ ਦੇਣਾ।
ਨਹੀਂ, ਉਹ ਘੱਟ ਚਾਹੀਦਾ ਭਾਜੀ ਚੈਨ ਟੁੱਟੀ ਵਾਲਾ। ਗਰਮੀ ਚੈਨ ਤੇ ਨਿਕਲ ਜਾਂਦੀ ਯਾਰ।
ਉਹਦਾ ਸਹੀ ਗੱਲ
ਉਹ
ਰੰਗ ਭਲਵਾਨ ਦਾ ਪਸੀਨਾ
ਭਲਵਾਨ
ਚੱਕਰ ਦਰਸ਼ਕ ਗਾਲਾਂ ਕੱਢਦੇ ਆ ਸਭ ਗਈ।
ਵਾਧੂ ਹੋ ਜਾਂਦਾ, ਉਦਾਂ ਚੈਨ ਨਿਕਲ ਜਾਂਦਾ, ਹੱਥ ਛੁੱਟ ਜਾਂਦਾ।
ਦਰਸ਼ਕਾਂ ਨੂੰ ਡਬਲ ਟੱਚ ਵੀ ਦੁਖਦਾ ਵਾ ਵੀ ਕਬੱਡੀ ਕੋ ਖਰਾਬ ਹੋ ਗਈ ਹੈ।
ਚੈਨ ਟੁੱਟੀ ਵੀ ਦੁਖਦੀ ਜੇ।
ਦਰਸ਼ਕਾਂ ਨੂੰ ਡਬਲ ਟੱਚ ਵੀ ਦੁਖਦਾ ਵਾ ਵੀ ਕਬੱਡੀ ਖਰਾਬ ਹੋ ਗਈ ਹੈ, ਜਿਹੜਾ ਐਂਡ ਤੱਕ ਕੁੜੀ ਮੁੱਕੀ ਮੁੱਕੀ ਬੰਦਾ ਹੋ ਗਿਆ।
ਉਹ ਰੇਡਰ ਨੂੰ ਇਹ ਹੁੰਦਾ ਕਿ ਮੈਂ ਆਪਣੀ ਜਾਨ ਛਡਾਵਾਂ, ਬਸ ਵੀ ਜਾਨ ਛੁੱਟ ਗਈ ਮੇਰੀ, ਨਾਲੇ ਰੇਡਰ ਨੂੰ ਇਹ ਮੇਰਾ ਪੁਆਇੰਟ ਮਿਲ ਗਿਆ, ਮੈਨੂੰ ਸ਼ੁਕਰ ਆ।
ਤੇ ਜੇ ਚੈਨ ਜਿਹੜੀ ਚੈਨ ਟੁੱਟਦੀ ਆ, ਜਿਹੜੀ ਜਿਹੜੀ ਚੈਨ ਜਿਹੜੀ ਚੈਨ ਟੁੱਟਦੀ ਆ, ਉਹ ਵੀ ਦੁੱਖਾਂ ਦੁਖਦੀ ਆ ਵੀ ਇਹ ਕਬੱਡੀ ਖਰਾਬ ਹੋ ਗਈ ਇੱਕ ਹੋਰ, ਵੀ ਇੱਕ ਇੱਕ ਰੇਡ ਖਰਾਬ ਹੋ ਗਈ ਆ ਮੈਚ ਦੀ। ਜਿਹੜਾ ਲੋਕੀ ਸੋਚਦੇ ਵੀ ਹਰ ਇੱਕ ਕਬੱਡੀ ਜਿਹੜੀ ਉਹ ਸੰਘਰਸ਼ ਨਾਲ ਹੀ ਆਵੇ ਢੇਰੀਆਂ ਤੱਕ। ਉਹ ਮੁੜ ਕੇ ਬੁੱਢਿਆਂ ਦਾ ਇਹ ਕਿਹੜੀ ਕਬੱਡੀ ਆ?
ਪਰ ਅਸਲ 'ਚ ਆਪਣੀ ਫਾਇਰਿੰਗ ਇਹ ਆ ਵੀ ਆਪਾਂ ਦੁਨੀਆ ਨੂੰ ਖੁਸ਼ ਕਰੀਏ, ਐ ਵਧੀਆ ਜ਼ੋਰ ਵਿਖਾਈਏ, ਹਾਂ
ਖੁਸ਼ ਕਰੀਏ ਲੋਕਾਂ ਨਾਲ ਹੀ ਕਬੱਡੀ ਆ।
ਮੈਂ ਤੇਰੇ ਵਰਗਾ ਆ।
ਉਹ ਵੀ ਪਤਾ ਲੱਗੇ ਉਹਨਾਂ ਨੂੰ ਵੀ।
ਜੱਗਾ ਯੂ ਐਸ ਏ ਜਿਹੜਾ ਭਰਾ ਸਾਡਾ ਉੱਤੇ ਗਏ ਤੇ ਕਿਆ ਤੋਂ ਆਉਂਦਾ ਏ, ਤੇ ਨਾਲ ਚਮਕੌਰ ਉਦੋਗੇ ਤੇ ਜੱਗਾ ਯੂ ਐਸ ਏ ਤੇ ਨਾਲ ਦਸ ਦਾ ਸਨਮਾਨ ਹੋਵੇਗਾ। ਹਰਮਨ ਸਪੇਨ ਤੇ ਕੁੱਕਾ ਸਪੇਨ ਤੇ ਨਾਲ ਰਸਾਲ ਭਲਵਾਨ ਨੂੰ ਕੱਪਾਂ ਦੇ ਨਾਲ ਮਨਜਿੰਦਰ ਗਿੱਲ ਹੋਣੀ ਖੁੱਲੇ ਸੱਦੇ ਦਿੰਦੇ ਆ। ਮਨਜਿੰਦਰ ਮਾ ਖੇਡ ਕਬੱਡੀ ਦਾ ਬਹੁਤ ਵੱਡਾ ਟੌਪ ਦਾ ਰੇਡਰ ਰਿਹਾ ਏ। ਪਿੰਦਰਾ ਹੁਣ ਨੌਜਵਾਨਾਂ ਇੱਕ ਸਾਈਡ ਤੇ ਮੈਚ ਦੇਖ ਲਈ, ਕਿਉਂਕਿ ਆਹ ਮੈਚ ਦੇ ਵਿੱਚ ਰੇਡਰ ਵੀ ਟੌਪ ਦੇ ਆ ਤੇ ਜਾਫੀ ਵੀ ਟੌਪ ਦੇ ਆ। ਉਹ ਜਿਹਨੂੰ ਦੁਨੀਆ ਜਾਮਾ ਕਹਿੰਦੀ, ਅਮੀਸ਼ਾ ਵਾਲਾ ਕਾਕਾ ਵੀ ਗਰਾਊਂਡ ਦੇ ਵਿੱਚ, ਧਰਤੀ ਧੱਕ ਕਬੱਡੀ ਦਾ ਰ- ਲੱਖੀ ਵੀ ਗਰਾਊਂਡ ਦੇ ਵਿੱਚ ਹੈ, ਰੱਤੇ ਗੁੱਦੇ ਵਾਲਾ। ਐਨ ਕਹਿੰਦੇ ਦੋਨਾਂ ਟੀਮਾਂ ਦੇ ਪਲੇਅਰ ਨਾਲ ਕਹਿੰਦੇ ਬਲੂ ਸਟਾਰ ਵਾਲੇ ਭਰਾ ਸਾਡੇ ਟਰੈਕਟਰ ਲੈ ਕੇ ਆਏ ਐ, ਉਹਨਾਂ ਭਰਾਵਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਬਲੂ ਸਟਾਰ ਵਾਲੇ ਭਰਾਵਾਂ ਦਾ ਸੋਨਾਲੀਕਾ ਟਰੈਕਟਰ ਲੈ ਕੇ ਆਏ ਐ, ਜਰੂਰ ਉਹਨਾਂ ਭਰਾਵਾਂ ਨੂੰ ਵੀ ਜੀਓ ਆਖਿਆ।
ਵੀਰ ਜੋਗਾ ਸਿੱਧੂ, ਲਾਲੀ ਸਿੱਧੂ ਸਾਡਾ ਵੀਰ ਤੇ ਮਿੱਠੀ ਸਿੱਧੂ ਟੈਰੀ ਕੈਨੇਡਾ ਦੇ ਪ੍ਰਭ ਧਾਲੀਵਾਲ ਹੋਣਾ ਦੀ ਟੀਮ ਹੈ। ਐਸਪੀ ਜੌਹਰ ਸਿੰਘ ਵਾਲੇ ਦੀ ਧਰਤੀ ਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ ਸਾਹਮਣੇ ਕਬੱਡੀ ਦੇ ਮੈਦਾਨ ਦੇ ਵਿੱਚ ਐਸਪੀ ਜੌਹਰ ਸਿੰਘ ਵਾਲਾ ਪਿੰਡ ਹੈ। ਇੱਕ ਪਾਸੇ ਰਸਾਲ ਦੁਨੀਆ ਦਾ ਵੱਡਾ ਮੱਲ ਹੈ, ਲੌਰੀ ਮੱਲ ਦੀ ਧਰਤੀ ਦਾ ਹੈਪੀ ਕਹਿੰਦੇ ਲੱਗਿਆ ਹੋਇਆ ਹੈ। ਐਨ ਸਿਰੇ ਦਾ ਮੁਕਾਬਲਾ ਪਹਿਲੀ ਕਬੱਡੀ ਤੇ ਆਓ ਜੱਗੂ ਕਹਿੰਦੇ।
ਜੱਗੂ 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 ਮੇਰੇ ਮਿੱਤਰੋ, ਪਹਿਲੀ ਕਬੱਡੀ ਤੋਂ ਦੂਜੀ ਕਬੱਡੀ ਤੇ ਤੂੰ ਤੂੰ ਮੈਂ ਮੈਂ ਹੋ ਗਈ। ਇੱਕ ਵਾਰੀ ਫੇਰ ਤਾੜੀਆਂ ਮਾਰੀਓ ਜ਼ੋਰਦਾਰ। ਲਓ ਖੇਡ ਮੈਦਾਨ ਦੇ ਵਿੱਚ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਹੈ। ਸੰਤ ਬਾਬਾ ਬੂਰ ਬੂਰ ਸਿੰਘ ਜੀ ਦੀ ਯਾਦ ਵਿੱਚ ਲੱਗੀਆਂ ਹੋਈਆਂ ਰੌਣਕਾਂ ਹੈ। ਲਓ ਸਾਹਮਣੇ ਦੇਖੋ ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਸਾਡੀ ਬਾਗੜੀਆਂ ਵਾਲੇ ਨੇ ਪੁਆਇੰਟ ਜਿਹੜਾ ਇਹਦਾ ਗੁਰਜੰਟ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਾਧਾ ਆਇਆ, ਚਾਰ ਜਾਫੀ ਤਿਆਰ ਨੇ। ਲਾਈਨ ਤੋਂ ਥੋੜਾ ਥੋੜਾ
ਲਓ ਸਾਹਮਣੇ ਕਹਿੰਦੇ ਗੁਰਜੰਟ ਦੀ ਕਬੱਡੀ ਪੈਰੀ, ਭਰਾ ਬਣ ਕੇ ਥੋੜੇ ਥੋੜੇ ਪਿੱਛੇ ਹੋ ਜਾਏ।
ਲਓ ਐਨ ਸਿਰੇ ਦਾ ਮੁਕਾਬਲਾ ਖੇਡਿਆ ਗਿਆ ਦੋ ਟੀਮਾਂ ਦੇ ਦਰਮਿਆਨ। ਮੰਨਾ ਹੈ ਗੁੱਜਾ ਪੀਰ ਵਾਲਾ ਜਿਸ ਗੱਭਰੂ ਨੇ ਕਹਿੰਦੇ ਲਖਿਆ ਬੱਲੇ ਬੱਲੇ ਕਰਾਤੀ ਹੈ ਜਿਉਂਦੇ ਸਿੰਘ ਜੀ ਕੈਨੇਡਾ ਤੇ ਨਾਲ ਸਾਡੇ ਸਤਿਕਾਰਯੋਗ ਭਰਾ ਨੇ ਤਰਸਦੀਪ ਸਿੰਘ ਜੀ ਰੰਧਾਵਾ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਸਿੰਘ ਸੱਜਿਆ ਹੋਇਆ ਹੈ, ਨਾਰਾ ਪ੍ਰਕਾਸ਼ ਹੈ ਸਾਹਿਬ ਇਕਬਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ। ਆਓ ਸਾਹਮਣੇ ਇੱਕ ਪਾਸੇ ਰਸਾਲ ਆ ਹੈਪੀ ਆ, ਹੱਟ ਪਾਸੇ ਲਾਹੌਰੀ ਬੱਲ ਵਾਲਾ ਕਹਿੰਦਾ ਭੱਜ ਮਾਸੀ ਦੇ ਪੁੱਤ, ਖੜੇ ਪਾਸੇ ਭੱਜਣਾ ਹੈ।
ਆਓ ਭੱਜ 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 ਨਾਨਕ ਦੀ ਕਬੱਡੀ ਤੇ ਲਾਹੌਰੀ ਮੱਲ ਵਾਲਾ ਟਰਾਈ ਕਰਦਾ ਮੇਰੇ ਮਿੱਤਰੋ। ਵੀ ਕੁੰਡੀਆਂ ਦੇ ਸਿੰਘ ਫਸਣੇ ਕੋਈ ਮਿੱਤਰੋ ਬੜੇ ਵੇਖਾਣੀ ਮੇਰੇ ਮਿੱਤਰੋ। ਇਧਰਲੇ ਪਾਸੇ ਗੋਪੀ ਸਭਰਾਵਾਂ ਦੀ ਧਰਤੀ ਦਾ ਹੈ, ਲਓ ਜੱਸੇ ਵਰਗੇ ਅਰਸ਼ ਬੋਲਿਆਂ ਦੀ ਧਰਤੀ ਦਾ ਹੈ। ਉਧਰਲੇ ਪਾਸੇ ਰੂੜੀ ਵਾਲੀਆਂ ਨੌਜਵਾਨ ਜੀਵਨ ਹੈ ਮੇਰੇ ਮਿੱਤਰੋ। ਵੱਡਾ ਧੰਨਵਾਦ ਹੈ ਸਵਰਗੀ ਵਰਿਆਮ ਸਿੰਘ ਜੀ ਸਰਪੰਚ, ਉਹਨਾਂ ਦੀ ਯਾਦ ਦੇ ਵਿੱਚ ਵੱਡੇ ਸਤਿਕਾਰ ਪੁੱਜੀ, ਆਪਾਂ ਧੰਨਵਾਦ ਕਰਾਂਗੇ। ਪਹਿਲਾਂ ਆਓ ਖੇਡ ਮੈਦਾਨ ਦੇ ਟੱਕਰਾਓ
ਸਾਹਮਣੇ ਦੇਖੋ ਕਬੱਡੀ ਦੇ ਮੈਦਾਨ ਵਿੱਚ ਪੂਲਿਆਂ ਵਾਲਾ ਅਰਸ਼ ਹੈ, ਪਰ ਆਓ ਸਾਹਮਣੇ ਕਹਿੰਦੇ ਸਭਰਾਵਾਂ ਵਾਲਾ
ਕਿੱਥੋਂ ਲਈ ਵਾਧਾ ਹੋਇਆ ਹੈ। ਉਧਰਲੇ ਪਾਸੇ ਸਵਰਗੀਆ ਯੋਧਵੀਰ ਸਿੰਘ ਸਾਡੇ ਵੀਰ ਨੂੰ ਵੀ ਅੱਜ ਯਾਦ ਕਰ ਰਹੇ ਹੈ, ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹੈ। ਸਵਰਗੀਆ ਯੋਧਵੀਰ ਦੀ ਯਾਦ ਜੁੜੀ ਹੋਈ ਹੈ। ਬਾਊ ਦੀ ਕਬੱਡੀ ਪੈ ਚੁੱਕੀ, ਇੱਕ ਪਾਸੇ ਰਸਾਲਾ ਇਸ ਨਗਰ ਦਾ ਮਾਣ ਹੈ, ਪਰ ਆਹ ਦੇਖਦੇ ਉਧਰਲੇ ਪਾਸੇ ਲਾਹੌਰੀ ਮੱਲ ਦੀ ਧਰਤੀ। ਲਓ ਡੱਕਣ ਦੀ ਗੱਲ, ਰੱਖਣ ਦੀ ਗੱਲ ਹੈਪੀ ਮੇਰੇ ਮਿੱਤਰੋ। ਆਹ ਸੱਜੇ ਖੱਬੇ ਉੱਤੇ ਥੱਲੇ, ਬੱਲੇ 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 ਬੱਲੇ, ਓ ਬੱਲੇ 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 ਬੱਲੇ, ਆਹ ਲੱਗਿਆ ਹੋਇਆ ਜ਼ੋਰ ਮੇਰੇ ਮਿੱਤਰੋ, ਪਰ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ।
ਉਸਤਾਦ ਵੀ ਆਇਆ ਹੋਇਆ ਲੱਖਾ ਭਲਵਾਨ ਹੈ ਤੇ ਲੱਖੇ ਦੀਆਂ ਕਦੇ ਗੱਲਾਂ ਵੱਖਰੀਆਂ, ਇਹ ਲੱਖੇ ਭਲਵਾਨ ਹੈ, ਪਰ ਸਾਹਮਣੇ ਚਾਰ ਸ਼ੇਰੀਆਂ ਮਾਮਾ ਦੇ ਬੱਬਰ ਸ਼ੇਰ ਹੈ। ਆਓ ਸਾਹਮਣੇ ਮਰਦ ਦਲੇਰ ਹੈ, ਕੌਣ ਦੇਖਾਂਗੇ ਗੱਭਰੂ ਦੇ ਜਵਾੜੇ 'ਚ ਹੱਥ ਪਾਓ, ਇਹ ਤਾਂ ਮੇਰੇ ਮਿੱਤਰੋ ਸਮਾਂ ਦੱਸੂਗਾ। ਆਓ ਸਾਹਮਣੇ ਸਮੁੰਦਰ ਜਿਹਾ ਕੱਦ ਹੈ ਮੁੰਡੇ ਦਾ ਤੇ ਮੁੰਡਾ ਬੜਾ ਫੁਰਤੀਲਾ ਹੈ, ਵਿੱਚ ਮੈਦਾਨ ਦੇ ਇੰਜ ਵੇਲਦਾ ਜਿੱਦਾਂ ਮੇਲ ਦਾ ਨਾਗ ਲੀਲਾ। ਇਹ ਜੀਵਨ ਰੂੜੀ ਵਾਲਾ
ਜੀ ਮੇਰੇ ਵੀਡੀਓ ਚਾਰ ਜਾਫੀ ਬਿਲਕੁਲ ਤਿਆਰ ਨੇ। ਆਓ ਦੇਖਦੇ ਉਧਰਲੇ ਪਾਸੇ, ਲਓ ਸਾਹਮਣੇ ਪਈ ਹੋਈ ਕਬੱਡੀ ਮਿਲਾਂਦਾ ਫੇਰ ਲਾਡੀ ਉਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਵੱਧ ਗਿਆ ਰਸਾਲਾ। ਆਹ ਸੈਦੋ ਭਲਵਾਨ ਮੇਰੇ ਮਿੱਤਰੋ, ਆਓ ਦੇਖਦੇ ਟੱਕਰ ਟੱਕਰ ਟੱਕਰ, ਬੱਲੇ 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 ਬੱਲੇ, ਆਹ ਕਰਤਾ ਕੈਬ ਚੋਪੜਾ ਨੇ ਜਿਵੇਂ ਧੰਨਵਾਦ ਦਾ ਧੰਨਵਾਦ ਜਿਨ੍ਹਾਂ ਨੇ ਪਿਆਰ ਸਿੱਧ ਸਾਨੂੰ ਜੋ ਮਾਨ ਸਤਿਕਾਰ ਬਖਸ਼ਦੇ ਨੇ, ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਸਰਦਾਰ ਹਰਮੰਦਰ ਸਿੰਘ ਜੀ ਗਿੱਲ, ਉਹਨਾਂ ਦੇ ਪੀਏ ਸਰਦਾਰ ਸੁਖਵਿੰਦਰ ਸਿੰਘ ਜੀ ਸੰਗਮਾ ਤੇ ਸਰਦਾਰ ਹਰਜੀਤ ਸਿੰਘ ਜੀ ਡਾਇਰੈਕਟਰ ਮਿਲਕ ਪਲਾਂਟ ਵੇਰਕਾ ਵਾਲੇ ਤੇ ਸਰਦਾਰ ਬਖਸ਼ੀਸ਼ ਸਿੰਘ ਜੀ ਸੁਪੁੱਤਰ ਬਾਪੂ ਪੂਰਨ ਸਿੰਘ ਜੀ ਪ੍ਰਧਾਨ ਸਾਹਿਬ।
ਲਓ ਸਾਹਮਣੇ ਕਦੇ ਕਬੱਡੀ ਪੈ ਰਹੀ ਹੈ, ਇੱਕ ਪਾਸੇ ਜੱਸਾ ਹੈ, ਆਹ ਕਲੇਰ ਦਾ ਵੀਰ ਲੱਗਿਆ ਹੋਇਆ ਹੈ। ਬੋਲਿਆ ਮਾਰਿਆ ਅੱਜ ਮੇਲਾ ਸੈਦੋ ਪਿੰਡ ਦਾ ਹੈ, ਇਹ ਮਹਾਂਪੁਰਸ਼ਾਂ ਦਾ ਮੇਲਾ ਹੈ, ਇਹ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜੋ ਜੋ ਬਾਤ ਹੈ ਮੁੱਖ ਚੋਰ ਕੋਲੇ ਉਹ ਬਿਰਥੇ ਨਹੀਂ ਜਾਣੇ। ਆ ਜੱਸਾ, ਆ ਜੱਸਾ, ਆ ਕਰ ਦੂਗਾ ਇਕੱਠਾ, ਪਰ ਸਮਾਂ ਦੱਸੋ ਮੇਰੇ ਮਿੱਤਰੋ। ਬੱਲੇ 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 ਬੱਲੇ। ਦੋ ਟੀਮਾਂ ਦੇ ਦਰਮਿਆਨ ਰਾਜ ਕਬੱਡੀ ਪੈ ਗਈ, ਚੱਕ ਲਈ ਤੇ ਕਰਦੇ ਗੱਲ।
ਆਓ ਸਾਹਮਣੇ ਕਬੱਡੀ ਪੈ ਗਈ ਉਧਰ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਧੁੰਨ ਵਾਲੇ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਦੇ ਲਈ ਵੱਡਾ ਸਨਮਾਨ।
ਭਾਈ ਗੁਰਜੀਤ ਸਿੰਘ ਜੀ ਫੌਜੀ ਸਾਹਿਬ ਨੇ ਵੱਡੇ ਪਿਆਰ ਬੋਲਾਂ ਦਾ ਮਾਣ ਕਰ ਗਏ ਹੈ। ਸੱਚੇ ਪਾਤਸ਼ਾਹ ਭਰਾਵਾਂ ਨੂੰ ਚੜ੍ਹਦੀ ਕਲਾ ਰੱਖੇ, ਲੰਬੀ ਉਮਰਾਂ ਬਖਸ਼ੇ। ਆ ਰੱਬਾ ਮੇਰੇ ਲਈ ਸਾਰਾ ਰੱਬ ਖੜਾ ਹੈ, ਕਿਉਂਕਿ ਜਿੱਥੇ ਸੰਗਤ ਹੁੰਦੀ ਹੈ ਉੱਥੇ ਰੱਬ ਆਪ ਆ ਜਾਂਦਾ ਹੈ। ਆਓ ਸੈਦੋ ਦੀ ਧਰਤੀ ਦੇ ਉੱਤੇ ਕਹਿੰਦੇ ਐਨ ਟਿਕਾਣੇ ਦਾ ਜੱਫਾ ਲਾਉਣ ਨੂੰ ਫਿਰਦਾ ਮੁੰਡਾ। ਦਰਸ਼ਕੋ, ਤਾੜੀਆਂ ਬਾਰੇ ਕੀ ਖਿਆਲ ਆ? ਆਓ ਸਾਹਮਣੇ ਵੇਖ ਲਓ ਕਬੱਡੀ ਦੇ ਮੈਦਾਨ ਵਿੱਚ ਗੱਲਾਂ ਵੱਖਰੀਆਂ ਵੱਖਰੀਆਂ।
ਓ ਬੱਲੇ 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 ਬੱਲੇ, ਉਧਰਲੇ ਪਾਸੇ ਉਧਰਲੇ ਪਾਸੇ ਕਦੇ ਵੇਖ ਕੇ ਹਾਲਾਤਾਂ ਨੂੰ ਨਹੀਂ ਹਿੰਡ ਛੱਡਦੇ, ਬੰਦੇ ਟਹਿਣੀਆਂ ਲਵਾ ਕੇ ਜਿਹੜੇ ਐਂਡ ਛੱਡਦੇ।
ਮਾਣ ਰਾਜੇ ਰਾਜੇ ਦੀ ਕਰੀ ਗੱਲ ਪੈਂਦੀ ਕਬੱਡੀ ਤੇ।
ਲਓ ਰਾਜਾ ਨੌਜਵਾਨ ਅੱਜ ਦੇਖਦੇ ਵੀ ਪੰਜ ਹਜ਼ਾਰ ਦੀ ਨਗਦ ਰਾਸ਼ੀ ਨਾਲ ਵੱਡਾ ਸਨਮਾਨ ਹੋਇਆ ਹੈ ਬਲਵਿੰਦਰ ਸਿੰਘ ਜੀ ਗਿੱਲ ਸਾਡਾ ਵੀ ਲਵਪ੍ਰੀਤ ਸਿੰਘ ਯੂਕੇ ਵਾਲਿਆਂ ਵੱਲੋਂ। ਆ ਰਾਜੇ ਲਈ ਤਾੜੀਆਂ
ਪਾਟੇ ਭਾਈ ਗੁਰਮੀਤ ਸਿੰਘ ਸੀਨੀਅਰ ਆਗੂ ਨੇ ਸਾਡੇ ਭਰਾਵਾਂ ਵੱਲੋਂ ਵੱਡੇ ਪਿਆਰ ਤੇ ਵੱਡੇ ਮਾਣ ਹੈ। ਉਧਰ ਸਰਗੇ ਸਰਦਾਰ ਵਰਿਆਮ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਦਾ ਆਹ ਇਲਾਕੇ 'ਚ ਨਾਮ ਚੱਲਿਆ, ਭਰਾਵਾਂ ਵੱਲੋਂ ਵੱਡੇ ਮਾਣ ਪੁੱਜੇ। ਸੱਚੇ ਪਾਤਸ਼ਾਹ ਭਰਾਵਾਂ ਨੂੰ ਤੰਦਰੁਸਤੀ ਦਾ ਦੇਵੇ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਹੁਣ ਵੇਖਾਂਗੇ ਇੱਕ ਪਾਸੇ ਔਰ ਰਾਜੋ ਕਿਆਂ ਵਾਲਾ ਵੀ ਦੋ ਨੰਬਰ ਤੇ ਖੜ ਗਿਆ, ਪਰ ਆਹ ਟੱਕਰ ਵੀ ਕਹਿੰਦੇ
ਓ ਬੱਲੇ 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 ਬੱਲੇ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਇੱਕ ਵਾਰੀ ਹੋ। ਆੜੇ ਸਵਰਗੀ ਵਰਿਆਮ ਸਿੰਘ ਜੀ ਸਰਪੰਚ ਸਾਡੇ ਮਿੱਤਰ ਰਹੇ ਨੇ, ਉਹਨਾਂ ਦੀ ਯਾਦ ਦੇ ਵਿੱਚ ਸਾਡੇ ਵੱਲੋਂ ਵੱਡੇ ਸਤਿਕਾਰ ਨੇ, ਬਹੁਤ ਧੰਨਵਾਦ ਹੈ। ਉਧਰਲੇ ਪਾਸੇ ਦੇਖਦੇ ਆ ਕਲੰਜਰਾ ਵਾਲੇ ਸਰਪੰਚ ਸੁਖਵਿੰਦਰ ਸਿੰਘ ਹੁਣੀ ਆਏ ਹੋਏ ਆ, ਸਾਰੇ ਵੀਰਾਂ ਦਾ ਧੰਨਵਾਦ। ਕਬੱਡੀ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ।
ਐਨ ਸਿਰੇ ਦਾ ਮੁਕਾਬਲਾ ਬਾਈ, ਮੈਚ ਦੇਖਣਗੇ ਭਰਾ ਬਣ ਕੇ। ਆਹ ਬਾਊ ਤੇ ਹੈਪੀ ਦੀ ਟੱਕਰ ਹੋ ਗਈ, ਦੇਖਣਾ ਕੂਕਾ ਸਾਹਿਬ। ਆਹ ਮੁੰਡਾ ਹੈਪੀ ਹੈ, ਦੂਜੇ ਪਾਸੇ ਬਾਊ ਹੈ। ਹੁਣ ਪਤਾ ਲੱਗੂਗਾ ਕੌਣ ਭੱਜੂ ਤੇ ਕਿਹੜਾ ਢਾਊ ਹੈ। ਆਓ ਸਾਹਮਣੇ ਦੇਖੀਏ ਸਰਦਾਰ ਸਿੰਘ ਜੀ
ਦਾ ਮੈਚ ਦਿਖਾਇਆ ਜਾਵੇਗਾ, ਰੋਮਾਂਟਿਕ ਜਿਹਾ ਮੈਚ ਹੋਵੇਗਾ ਮੇਰੇ ਮਿੱਤਰੋ। ਲੈ ਵੀ ਅਰਜਨ ਸਿੰਘ, ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਲਓ ਇਧਰਲੇ ਪਾਸੇ ਕਬੱਡੀ ਪੈਂਦੀ ਹੈ ਤੇ ਵੱਡੇ ਵੀਰ ਖੇਡ ਮੈਦਾਨ ਦੇ ਵੀ ਦੇਖਦੇ ਆ, ਬਾਬਾ ਭੱਲਾ ਜੀ ਆਏ ਨੇ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਖੇਡ ਮੈਦਾਨ ਦੇ ਵਿੱਚ। ਲਓ ਪੈਂਦੀ ਹੋਈ ਕਬੱਡੀ ਤੇ ਅਰਸ਼ ਨੌਜਵਾਨ ਇਧਰਲੇ ਪਾਸੇ, ਪਰ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ।
ਆ ਮੈਂ ਵੀ ਲਾ ਟਾਈਮ,
ਕਲਾ ਬੈਕ ਤੇ ਕਰਦੇ ਗੱਲ।
ਲਓ ਇਧਰਲੇ ਪਾਸੇ ਦੇਖਦੇ ਵੀ ਲਾਡੀ ਨੌਜਵਾਨ ਕਬੱਡੀ ਪਾਉਣ ਦੇ ਲਈ ਵੱਧ ਆਇਆ, ਰਾਣਾ ਧੰਨ ਨੌਜਵਾਨ ਉਧਰਲੇ ਪਾਸੇ ਦੇਖਦੇ ਖੇਡ ਮੈਦਾਨ ਦੇ ਵਿੱਚ ਇੱਕ ਕਨੀ ਤੇ ਖੜ ਗਿਆ ਹੈ।
ਮੈਂ ਵੀ ਲਾ ਲੈਣਾ ਨਾਲ ਟਾਈਮ, ਮੈਂ ਵੀ ਲਾ ਲਈਦਾ ਮੈਂ ਟਾਈਮ ਮੈਂ ਵੀ ਲਾ ਲੈਣਾ।
ਪਈ ਹੋਈ ਕਬੱਡੀ, ਚਾਰ ਜਾਫੀ ਬਿਲਕੁਲ ਤਿਆਰ ਨੇ, ਥੋੜਾ ਥੋੜਾ ਸਾਈਡ ਨੂੰ ਹੋ ਜਾ ਕਰੀਏ ਮੇਰੇ ਵੀਰੋ। ਇੱਕ ਪਾਸੇ ਬਾਬਾ ਬਿਸ਼ਨ ਦਾ ਸਪੋਰਟਸ ਕਲੱਬ ਨੱਥੂ ਚੱਕ ਦੀ ਟੀਮ ਹੈ, ਲਾਲੀ ਸਿੱਧੂ ਹੁਣਾਂ ਦੀ ਟੀਮ, ਜੁਗੇ ਸਿੱਧੂ ਹੁਣਾਂ ਦੀ ਟੀਮ ਹੈ, ਪਰ ਦੇਖੀਏ ਥੋੜੀ ਚੋਟ ਲੱਗ ਰਹੀ ਹੈ, ਸੰਭਾਲੀਏ ਪਲੇਅਰ ਨੂੰ, ਸੰਭਾਲੀਏ, ਦੇਖੀਏ ਥੋੜੀ ਚੋਟ ਲੱਗ ਰਹੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਕਿਸੇ ਖਿਡਾਰੀ ਦੇ ਸੱਟ ਜੁੜਦਾ ਲੱਗੇ ਜਿੱਡੇ ਖਿਡਾਰੀ ਆਏ ਹੈ।
ਰਾਣੇ ਵੇਖੀ ਭਰਾ ਬਣ ਕੇ ਬਾਹਲੇ ਨੇੜੇ ਨਾ ਜਾਏ ਵੀਰ ਬਣ ਕੇ ਯਾਰ।
ਬਾਹਲੇ ਸੱਜਣ ਨੇ ਹਰਵਿੰਦਰ ਸਿੰਘ ਸਾਡਾ ਵੀਰ ਆਇਆ। ਦੇਖਿਆ ਜੇ ਭਲਵਾਨੋ, ਬਾਹਲੇ ਗਰਾਊਂਡ 'ਚ ਨਾ ਜਾਏ ਜੇ, ਲਾਈਨਾਂ ਤੋਂ ਪਿੱਛੇ ਰਹਿ ਜੇ। ਜੇ ਕਿਸੇ ਨੇ ਸ਼ਕਤੀ ਵਾਟਰ ਦਾ ਪ੍ਰਯੋਗ ਕੀਤਾ, ਗਰਾਊਂਡੋਂ ਬਾਹਰ ਆ ਜੀ। ਤੁਹਾਡਾ ਧੰਨਵਾਦ ਆ, ਤੁਸੀਂ ਸਾਡੇ ਮਹਿਮਾਨ ਹੋ, ਤੁਸੀਂ ਸਾਡੇ ਮਿੱਤਰ ਹੋ। ਭਰਾਵਾਂ ਨੂੰ ਚੜ੍ਹਦੀ ਕਲਾ ਰੱਖੇ। ਬਾਈ ਮਨਪ੍ਰੀਤ ਸਿੰਘ ਜੀ ਪ੍ਰਧਾਨ ਤੇ ਬਾਈ ਕੁਲਦੀਪ ਸਿੰਘ ਜੀ, ਬਾਈ ਹਰਪ੍ਰੀਤ ਸਿੰਘ ਜੀ ਤੇ ਬਾਈ ਡਾਕਟਰ ਜੈਮਲ ਸਿੰਘ ਜੀ, ਨਾਲ ਬਾਈ ਨਿਸ਼ਾਨ ਸਿੰਘ ਜੀ ਤੇ ਬਾਈ ਧਰਮ ਸਿੰਘ ਜੀ ਹੈ, ਬਾਈ ਜੰਬਰ ਸਿੰਘ ਜੀ, ਬਾਈ ਗੁਰ-
ਵੀਰਾਂ ਦਾ ਸਵਰਗੀ ਵਿਆਮ ਸਿੰਘ ਜੀ ਸਰਪੰਚ, ਉਹਨਾਂ ਦੀ ਯਾਦ ਵਿੱਚ ਇੰਦਰਪਾਲ ਸਿੰਘ ਜੀ ਥਾਣੇਦਾਰ ਤੇ ਮਨਮੋਹਨ ਸਿੰਘ ਜੀ ਵੱਡਾ ਸਤਿਕਾਰ ਭੇਜ ਗਏ ਨੇ। ਅਰਜਨ ਸਿੰਘ ਜੀ ਭੱਠੇ ਭੈਣੀ ਵਾਲਿਆਂ ਨੇ ਵੱਡਾ ਸਤਿਕਾਰ ਭੇਜਿਆ ਹੈ। ਬਹੁਤ ਵੱਡਾ ਧੰਨਵਾਦ ਹੈ ਸਾਰੇ ਵੀਰ ਨੇ ਸਾਡੇ ਨਾਲ ਰਮਦੀਪ ਸਿੰਘ ਜੀ ਸੋਨੂ ਸਾਡੇ ਵੀਰੇ ਭੱਟੀ ਪ੍ਰਧਾਨ ਵਾਲੇ।
ਐਨ ਸਿਰੇ ਦਾ ਮੁਕਾਬਲਾ, ਆਓ ਸਿਰੇ ਦਾ ਮੁਕਾਬਲਾ ਅੱਜ ਦਾ ਕਹਿੰਦੇ ਮੇਲਾ ਐਨ ਸਿਰੇ ਦਾ ਖੇਡਿਆ ਜਾ ਰਿਹਾ ਹੈ। ਆ ਪੂਲਿਆਂ ਵਾਲਾ ਉਧਰ ਸਾਡਾ ਭਰਾ ਬਾਈ ਅੰਮ੍ਰਿਤਪਾਲ ਸਿੰਘ ਜੀ ਯੂਆ ਨਹੀਂ ਹਰਦਾ। ਆ ਬਾਬਾ ਜੀ ਦੱਸਿਏ ਕਿੰਨੇ ਕਿੰਨੇ ਨੰਬਰ ਹਾਫ ਤੱਕ ਨੇ? ਭਾਈ ਲਖਬੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ ਨੰਬਰ ਨੇ ਅਠਾਰਾਂ ਤੇ ਬਾਬਾ ਬਿਸ਼ਨ ਦਾਸ ਜੀ ਕਬੱਡੀ ਕਲੱਬ ਨੱਥੂ ਚੱਕ ਦੇ ਨੰਬਰ ਨੇ ਸਾਢੇ ਵੀਹ ਬਾਈ ਅਠਾਰਾਂ ਵੀ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਇੱਕ ਵਾਰੀ ਤਾੜੀਆਂ ਮਾਰੋ ਪਹਿਲਾਂ ਤਾਂ ਮੁੰਡਿਆਂ ਦੇ ਲਈ, ਫੇਰ ਕਰਦੇ ਗੱਲ ਵੱਖਰੀ ਆਪਾਂ।
ਬਹੁਤ ਵੱਡਾ ਧੰਨਵਾਦ ਕਰਦੇ ਸਾਡੇ ਸਤਿਕਾਰਯੋਗ ਨੇ ਵੀਰ ਤੇ ਦਿਲਬਾਗ ਸਿੰਘ ਜੀ ਪੀਏ ਸਾਹਿਬ ਪੁੱਜੇ ਹੋਏ ਆਮ ਆਦਮੀ ਪਾਰਟੀ ਤੇ ਨਾਲ ਬੇਅੰਤ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ, ਬਹੁਤ ਵੱਡਾ ਧੰਨਵਾਦ ਹੈ। ਤਲਵਿੰਦਰ ਸਿੰਘ ਜੀ, ਬੋਹੜ ਸਿੰਘ ਜੀ ਸਾਡੇ ਸ਼ਾਂਤ ਤੇ ਨਾਲ ਸਾਡੇ ਗੁਰਪ੍ਰਤਾਪ ਸਿੰਘ ਜੀ ਕਾਲਾ, ਪਿਆਰਾ ਸਿੰਘ ਜੀ ਫੌਜੀ ਤੇ ਨਾਲ ਸਰੂਪ ਸਿੰਘ ਜੀ, ਬਹੁਤ ਵੱਡਾ ਧੰਨਵਾਦ ਹੈ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਲਓ ਦੇਖਦੇ ਵੀ ਮੈਚ ਸੋਹਣਾ ਖੇਡਿਆ ਜਾ ਰਿਹਾ ਹੈ। ਖੇਡ ਗਰਾਊਂਡ ਵਿੱਚ ਸੋਨੀ ਛੰਨਾ ਵਾਲਾ ਸਾਡਾ ਵੀਰ ਆਇਆ ਹੈ, ਪੰਜਾਬ ਦੇ ਖੇਡ ਮੇਲੇ ਕਬੱਡੀ ਕੱਪਾਂ ਦੀ ਅਪਡੇਟ ਕਰਦਾ ਹੈ ਤੇ ਜਿਹੜੇ ਸਾਲਾਨਾ ਜੋੜ ਮੇਲੇ ਤੇ ਖੇਡ ਮੇਲਿਆਂ ਦੇ ਜਿਹੜੇ ਪੋਸਟਰ ਰਿਲੀਜ਼ ਕਰਦਾ ਸਾਡਾ ਵੀਰ। ਮੇਰੇ ਵੀਰੋ, ਇਹ ਵੀ ਬੜੀ ਮਿਹਨਤ ਕਰਦਾ ਹੈ, ਬੜਾ ਸਮਾਂ ਕੱਢਦਾ ਹੈ, ਮਾਂ ਖੇਡ ਕਬੱਡੀ ਦੀ ਸੋਹਣੀ ਸੇਵਾ ਕਰਦਾ ਹੈ। ਤੇ ਆਪਾਂ ਵੀ ਪੰਜਾਬ ਦੇ ਖੇਡ ਮੇਲੇ ਕਬੱਡੀ ਕੱਪ ਜਿਹੜੇ ਕਮੇਟੀਆਂ ਕਰਵਾਉਂਦੀਆਂ, ਜਿਨ੍ਹਾਂ ਦੀ ਅਪਡੇਟ ਕਰਦਾ ਹੈ, ਬਿਨਾਂ ਪੁੱਛੇ ਤੋਂ ਮੇਰੇ ਵੀਰੋ, ਬਿਨਾਂ ਕਿਸੇ ਫੋਨ ਤੋਂ ਸਾਡਾ ਵੀਰ ਪੋਸਟਰ ਰਿਲੀਜ਼ ਕਰ ਦਿੰਦਾ ਹੈ। ਤੇ ਮੇਰੇ ਬਹੁਤ ਧੰਨਵਾਦ ਇਸ ਵੀਰ ਦਾ ਵੀ ਆਪਾਂ ਜ਼ਰੂਰ ਖੇਡ ਮੇਲਿਆਂ ਤੇ ਮਾਣ ਸਨਮਾਨ ਕਰਿਆ ਕਰੀਏ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਸੋਨੀ ਸਾਡਾ ਭਰਾ ਹੈ ਉਧਰ ਸਰਦਾਰ ਦਿਲਬਾਗ।